ਆ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬੰਦਾ ਬਾਈਕ ਤੇ ਜਾ ਰਿਹਾ ਸੀ, ਡਿਲੀਵਰੀ ਦਾ ਕੰਮ ਕਰਦਾ ਸੀ। ਉਹਨੂੰ ਕੀ ਪਤਾ ਸੀ ਕਿ ਉਹਦੇ ਨਾਲ ਕੁਛ ਇਸ ਤਰ੍ਹਾਂ ਦਾ ਹਾਦਸਾ ਹੋ ਜਾਊਗਾ। ਚੰਗਾ ਭਲਾ ਉਹ ਘਰ ਤੋਂ ਨਿਕਲਦਾ, ਘਰ ਤੋਂ ਜਾਂਦੇ ਜਾਂਦੇ ਅਚਾਨਕ ਉਹਦੇ ਨਾਲ ਅਜਿਹਾ ਹਾਦਸਾ ਹੋ ਜਾਂਦਾ ਆ ਕਿ ਉਸ ਨੂੰ ਵੀ ਨਹੀਂ ਪਤਾ ਹੁੰਦਾ ਕਿ ਉਸ ਦੇ ਨਾਲ ਕੁਝ ਅਜਿਹਾ ਹੋ ਜਾਊਗਾ। ਤਾਂ ਦੱਸ ਦੇਵਾਂ ਕਿ ਜਦੋਂ ਇਹ ਜਾਂਦਾ ਆ ਬਾਈਕ ਤੇ, ਤੁਸੀਂ ਵੀਡੀਓ ਨੂੰ ਗੌਰ ਨਾਲ ਦੇਖਿਓ ਤਾਂ ਉਹ ਦੋ ਗੱਡੀਆਂ ਨੇ, ਇੱਕ ਸੱਜੇ ਪਾਸੇ, ਇੱਕ ਖੱਬੇ ਪਾਸੇ। ਸੱਜੇ ਪਾਸੇ ਵਾਲੇ ਦੀ ਗਲਤੀ ਇੰਨੀ ਹੁੰਦੀ ਆ ਕਿ ਉਹ ਬਿਨਾਂ ਦੇਖੇ ਤਾਕੀ ਖੋਲ੍ਹ ਦਿੰਦਾ ਗੱਡੀ ਦੀ, ਜਿਸ ਤੋਂ ਬਾਅਦ ਗੱਡੀ ਦੀ ਤਾਕੀ ਦੇ ਵਿੱਚ ਉਹ ਬੰਦਾ ਵੱਜਦਾ ਤੇ ਬੁੜਕ ਕੇ ਦੂਸਰੇ ਪਾਸੇ ਜਾ ਡਿੱਗਦਾ। ਖੱਬੇ ਪਾਸੇ ਵਾਲੀ ਜਿਹੜੀ ਗੱਡੀ ਆ, ਉਹ ਉਹਦੇ ਉੱਤੋਂ ਦੀ ਲੰਘ ਜਾਂਦੀ ਆ, ਜਿੱਥੇ ਉਹ ਬੰਦਾ ਜਿਹੜਾ ਆ ਜ਼ਖਮੀ ਹੋ ਜਾਂਦਾ, ਜਾਂ ਇਹ ਕਹਿ ਲਈਏ ਜਾਂ ਇਹ ਕਹਿ ਲਈਏ ਵੀ ਜ਼ਿਆਦਾ ਸੱਟਾਂ ਵੱਜਦੀਆਂ ਨੇ ਉਹਦੇ, ਕਿਉਂਕਿ ਵੀਡੀਓ ਵਿੱਚ ਜਿੰਨਾ ਦਿਖਾਇਆ ਗਿਆ ਉਸ ਨੂੰ ਦੇਖ ਕੇ ਤਾਂ ਇਹ ਲੱਗਦਾ ਕਿ ਸ਼ਾਇਦ ਹੀ ਬੰਦਾ ਬਚਿਆ ਹੋਵੇ। ਪਰ ਵੱਡੀ ਗੱਲ ਕਿ ਉਹਦੇ ਪਰਿਵਾਰਕ ਮੈਂਬਰ ਤਾਂ ਉਹਨੂੰ ਉਡੀਕਦੇ ਨੇ ਵਿਚਾਰੇ ਨੂੰ। ਇੱਥੇ ਲੋਕਾਂ ਨੂੰ ਅ, ਜਿਹੜਾ ਦੇਖ ਕੇ ਆਪਣੀ ਡਰਾਈਵਿੰਗ ਕਰਨੀ ਚਾਹੀਦੀ ਹੈ, ਦੇਖ ਕੇ ਤਾਕੀ ਖੋਲ੍ਹਣੀ ਚਾਹੀਦੀ ਹੈ ਤਾਂ ਕਿ ਕਿਸੇ ਨਾਲ ਅਜਿਹਾ ਕੋਈ ਹਾਦਸਾ ਨਾ ਵਾਪਰੇ।